ਸਲਾਮ ਜੀ ਸਾਰੀ ਸੰਗਤ ਨੂੰ, ਫ਼ਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਫੇਰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਅਸਲ ਚਿਰਾਗ ਕਿੰਨਾਂ ਦੇ ਰੋਸ਼ਨ ਹੁੰਦੇ ਨੇ ਇਸ ਦੁਨੀਆ ਦੇ ਅੰਦਰ। ਕਹਿੰਦੇ ਨੇ ਕਿ ਤਾਜਦਾਰਾਂ ਦੇ ਨਾ ਅਮੀਰਾਂ ਦੇ, ਦੀਵੇ ਬਲਦੇ ਰਹਿਣ ਸਦਾ ਫ਼ਕੀਰਾਂ ਦੇ। ਸੰਗਤ ਜੀ, ਇਸ ਧਰਤੀ ਦੇ ਉੱਤੇ ਜਿਹੜੇ ਪੀਰ ਫਕੀਰ ਵਲੀ ਹੋਏ ਨੇ, ਜਿਨ੍ਹਾਂ ਨੇ ਕਿ ਇਬਾਦਤਾਂ ਕੀਤੀਆਂ ਹੈ ਆਪਣੇ ਪੀਰ ਮੁਰਸ਼ਿਦ ਦੇ ਕਦਮਾਂ ਵਿੱਚ ਰਹਿ ਕੇ, ਸੰਗਤ ਜੀ, ਰੱਬ ਨੂੰ ਪਾਉਣ ਤੋਂ ਬਾਅਦ ਜਦੋਂ ਉਹ ਇਸ ਦੁਨੀਆ ਨੂੰ ਛੱਡ ਕੇ ਗਏ ਨੇ, ਫਿਰ ਉਹਨਾਂ ਦੀ ਯਾਦ ਵਿੱਚ ਉਹਨਾਂ ਦੇ ਮੁਰੀਦ ਜਿਹੜੇ ਅੱਜ ਵੀ ਇੱਥੇ ਨੇ, ਉਸ ਘਰਾਣੇ ਦੇ ਲੋਕ, ਉਸ ਘਰਾਣੇ ਦੇ ਮੁਰੀਦ ਆਪਣੇ ਪੀਰ ਮੁਰਸ਼ਿਦ ਦੀ ਯਾਦ ਵਿੱਚ ਉਹਨਾਂ ਦੇ ਨਾਮ ਦਾ ਚਿਰਾਗ ਰੋਸ਼ਨ ਕਰਦੇ ਨੇ। ਸੰਗਤ ਜੀ, ਅਸੀਂ ਜਾਣਦੇ ਹਾਂ ਕਿ ਕਾਦਰੀ ਘਰਾਣੇ ਦੇ ਵਿੱਚ ਮੀਰਾ ਗੌਸ ਪਾਕ ਸਰਕਾਰ ਜੀ ਦੇ ਨਾਲ ਨਿਸਬਤ ਰੱਖਣ ਵਾਲੀਆਂ ਰੂਹਾਂ, ਉਹ ਪੰਜਤਨ ਪਾਕ ਮੀਰਾ ਗੌਸ ਪਾਕ ਸਰਕਾਰ ਜੀ ਦੇ ਚਿਰਾਗ ਰੋਸ਼ਨ ਕਰਦੇ ਨੇ। ਸੰਗਤ ਜੀ, ਗਿਆਰ੍ਹਵੀਂ ਵਾਲੇ ਦਿਨ ਵੀ ਮੀਰਾ ਗੌਸ ਪਾਕ ਸਰਕਾਰ ਜੀ ਦਾ ਚਿਰਾਗ ਰੋਸ਼ਨ ਕੀਤਾ ਜਾਂਦਾ ਤੇ ਉਹਨਾਂ ਦੇ ਜਿਹੜੇ ਮੁਰੀਦ ਨੇ ਉਹ ਉਹਨਾਂ ਨੂੰ ਯਾਦ ਕਰਦੇ ਨੇ, ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕਰਦੇ ਨੇ। ਸੰਗਤ ਜੀ, ਲੱਖ ਦਾਤਾ ਲਾਲਾ ਵਾਲੀ ਸਰਕਾਰ ਵੀ, ਉਹ ਵੀ ਗਿਆਰ੍ਹਵੀਂ ਵਾਲੀ ਸਰਕਾਰ ਦੇ ਮੁਰੀਦ ਨੇ। ਉਹਨਾਂ ਦੇ ਨਾਮ ਦੇ ਚਿਰਾਗ ਹਰ ਵੀਰਵਾਰ ਨੂੰ ਰੋਸ਼ਨ ਕੀਤੇ ਜਾਂਦੇ ਨੇ ਉਹਨਾਂ ਦੇ ਮੁਰੀਦਾਂ ਵੱਲੋਂ। ਸੰਗਤ ਜੀ, ਇਸ ਤਰ੍ਹਾਂ ਖਵਾਜਾ ਸਰਕਾਰ ਜੀ ਦਾ ਚਿਰਾਗ ਅਸੀਂ ਐਤਵਾਰ ਨੂੰ ਰੋਸ਼ਨ ਕਰਦੇ ਹਾਂ। ਤਾਂ ਜਿਵੇਂ ਜਿਵੇਂ ਵਿਧੀ ਚੱਲਦੀ ਹੈ, ਉਸੇ ਤਰ੍ਹਾਂ ਹੁਣ ਤੱਕ ਚੱਲੀ ਆਂਦੀ ਹੈ। ਕਹਿੰਦੇ ਨੇ ਕਿ ਤਾਜਦਾਰਾਂ ਦੇ ਨਾਂ ਅਮੀਰਾਂ ਦੇ, ਦੀਵੇ ਬਲਦੇ ਰਹਿਣ ਸਦਾ ਫ਼ਕੀਰਾਂ ਦੇ। ਸੰਗਤ ਜੀ, ਜਿੰਨੇ ਮਰਜ਼ੀ ਪੈਸੇ ਇਕੱਠੇ ਕਰਕੇ ਜਦੋਂ ਇਨਸਾਨ ਇਸ ਦੁਨੀਆ ਤੋਂ ਜਾਂਦਾ ਹੈ, ਦੁਨੀਆ ਦੀ ਦੌਲਤ ਇਕੱਠੀ ਕਰਨ ਤੋਂ ਬਾਅਦ ਉਹਦੇ ਨਾਮ ਦਾ ਚਿਰਾਗ ਕੋਈ ਨਹੀਂ ਜਗਦਾ। ਸੰਗਤ ਜੀ, ਉਸ ਇਨਸਾਨ ਨੂੰ ਤਾਂ ਲੋਕ ਇੱਕ ਦੋ ਮਹੀਨਾ ਹੀ ਯਾਦ ਕਰਦੇ ਨੇ, ਬਾਅਦ ਵਿੱਚ ਉਹ ਵੀ ਬੰਦ ਕਰ ਦਿੰਦੇ ਨੇ। ਸੰਗਤ ਜੀ, ਜਿਹੜੇ ਫਕੀਰ ਹੋਏ ਨੇ, ਰੂਹਾਨੀਅਤ ਦੀ ਦੌਲਤ ਲੈ ਕੇ ਗਏ ਨੇ ਆਪਣੇ ਨਾਲ, ਤਾਂ ਬਸ ਉਹਨਾਂ ਦੇ ਹੀ ਨਾਮ ਦੇ ਚਿਰਾਗ ਰੋਸ਼ਨ ਹੁੰਦੇ ਨੇ। ਸੰਗਤ ਜੀ, ਦੁਨੀਆ ਦੇ ਵਿੱਚ ਹਰ ਗਲੀ 'ਚ, ਹਰ ਨੁੱਕਰ 'ਚ ਫਕੀਰਾਂ ਦੇ ਨਾਮ ਦੇ ਚਿਰਾਗ ਰੋਸ਼ਨ ਹੁੰਦੇ ਨੇ। ਅਸਲ ਚਿਰਾਗ ਹੈ ਜੋ ਉਹ ਕਿਹੜਾ ਹੈ? ਇਹ ਲਿਖਿਆ ਗਿਆ ਜੇ, ਮਨ ਕੀ ਜੋਤ ਸਰੂਪ ਹੈ ਆਪਣਾ ਮੋਲ ਪਹਿਚਾਨ। ਆਪਣੇ ਅੰਦਰ, ਇਨਸਾਨ ਦੇ ਅੰਦਰ ਇੱਕ ਜੋਤ ਸਰੂਪ ਰੂਪ ਦੇ ਵਿੱਚ ਇੱਕ ਰੋਸ਼ਨੀ ਹੈ। ਉਸ ਰੋਸ਼ਨੀ ਨੂੰ ਜੇ ਕੋਈ ਪਹਿਚਾਨਦਾ ਹੈ, ਫਿਰ ਉਹ ਫਕੀਰਾਂ ਦੀ ਦੁਨੀਆ ਵਿੱਚ ਚਲਾ ਜਾਂਦਾ ਹੈ।
ਸੰਗਤ ਜੀ, ਉਸ ਰੋਸ਼ਨੀ ਨੂੰ ਦੇਖਣਾ ਅਸਲ ਮਕਸਦ ਹੈ ਸਾਡਾ ਇਸ ਧਰਤੀ ਦੇ ਉੱਤੇ ਆਣਾ, ਕਿ ਅਸੀਂ ਰੱਬ ਦੇ ਜੋਤ ਸਰੂਪ ਦੇ ਦੀਦਾਰ ਕਰ ਲਏ ਤੇ ਅਸੀਂ ਵੀ ਆਪਣੇ ਮਨ ਨੂੰ ਉਸ ਦੇ ਨਾਲ ਜੋੜ ਲਿਆ। ਸੰਗਤ ਜੀ, ਹਰ ਇੱਕ ਧਰਮ ਦੇ ਵਿੱਚ ਜੋਤ ਰੋਸ਼ਨ ਕਰਨ ਦਾ ਇੱਕ ਮਕਸਦ ਹੈ ਕਿ ਇਨਸਾਨ ਨੂੰ ਇੱਕ ਮੈਸੇਜ ਦਿੱਤਾ ਜਾਵੇ ਕਿ ਇਸ ਤਰ੍ਹਾਂ ਦੀ ਜੋਤ ਆਪਣੇ ਅੰਦਰ ਵੀ ਹੈ ਤੇ ਉਸ ਨੂੰ ਪਹਿਚਾਨ ਤੇ ਰੱਬ ਦੇ ਰਾਹ ਤੇ ਅੱਗੇ ਤੁਰ। ਸੰਗਤ ਜੀ, ਇਹ ਮਕਸਦ ਹੁੰਦਾ ਹੈ ਚਿਰਾਗ ਰੋਸ਼ਨ ਕਰਨਾ। ਜਦੋਂ ਕੋਈ ਐਸੀ ਰੂਹ ਹੁੰਦੀ ਹੈ ਜਿਸ ਨੂੰ ਕਿ ਦੀਦਾਰ ਹੋ ਜਾਂਦੇ ਨੇ ਅੰਦਰੋਂ ਤੇ ਉਸ ਦਾ ਕਲਮੇ ਜ਼ਿਕਰ ਚੱਲਦਾ ਹੈ, ਰੋਸ਼ਨੀ ਹੁੰਦੀ ਹੈ ਅੰਦਰ, ਤੇ ਉਹ ਇਨਸਾਨ ਜਦੋਂ ਆਪਣੀ ਯਾਤਰਾ ਪੂਰੀ ਕਰਕੇ ਇਸ ਦੁਨੀਆ ਨੂੰ ਛੱਡ ਕੇ ਚਲਾ ਜਾਂਦਾ ਤੇ ਉਹਨਾਂ ਦੇ ਜਿਹੜੇ ਮੁਰੀਦ ਨੇ ਪਿੱਛੇ, ਤੇ ਉਹ ਉਹਨਾਂ ਦੀ ਯਾਦ ਦੇ ਵਿੱਚ ਫਿਰ ਚਿਰਾਗ ਰੋਸ਼ਨ ਕਰਦੇ ਨੇ। ਸੰਗਤ ਜੀ, ਜਦੋਂ ਕੋਈ ਆਮ ਇਨਸਾਨ ਚਲਾ ਜਾਵੇ ਇਸ ਦੁਨੀਆ ਦੇ ਉੱਤੋਂ, ਉਹਦਾ ਕੋਈ ਚਿਰਾਗ ਨਹੀਂ ਰੋਸ਼ਨ ਹੁੰਦਾ। ਚੰਗਾ ਜੀ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।